ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਘਰ ਦੀ ਵਧੀਆ ਆਰਗੈਨਿਕ ਹਲਦੀ ਵਿਕਾਊ ਹੈ ਜੀ। ਏਰੀਆ ਪਿੰਡ ਉੱਚਾ ਫਗਵਾੜਾ ਕਪੂਰਥਲਾ। 250 ਰੁਪਏ ਕਿਲੋ ਰੇਟ ਰੱਖੇ ਗਏ ਜੀ। ਬਾਕੀ ਨੰਬਰ ਦਿੱਤਾ ਹੋਇਆ ਮਾਲਕ ਵੀਰ ਦਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਘਰ ਦੀ ਆਰਗੈਨਿਕ ਵਧੀਆ ਹਲਦੀ ਤੁਸੀਂ ਉੱਚਾ ਪਿੰਡ ਫਗਵਾੜਾ ਕਪੂਰਥਲਾ ਤੋਂ 250 ਰੁਪਏ ਕਿਲੋ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 9646649265 ਇਹ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਘਰ ਦੀ ਵਧੀਆ ਆਰਗੈਨਿਕ ਹਲਦੀ 250 ਰੁਪਏ ਕਿਲੋ ਖਰੀਦ ਸਕਦੇ ਹੋ। ਦਸੂਹਾ ਹੁਸ਼ਿਆਰਪੁਰ ਤੋਂ ਆਲਟੋ ਗੱਡੀ ਆਈ ਹੈ ਜੀ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਕਿ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ, ਕਾਗਜ਼ ਵਗੈਰਾ ਪੂਰੇ ਨੇ ਜੀ। ਗੱਡੀ 7 ਮਾਡਲ ਹੈ, 27 ਤੱਕ ਪਾਸਿੰਗ ਹੈ ਜੀ। ਏਰੀਆ ਦਸੂਹਾ ਹੁਸ਼ਿਆਰਪੁਰ, ਰੇਟ 1,20,000, 1,20,000 ਰੁਪਏ ਰੇਟ ਰੱਖੇ ਗਿਆ, 27 ਤੱਕ ਪਾਸਿੰਗ ਹੈ, 2007 ਮਾਡਲ ਗੱਡੀ ਹੈ ਜੀ। 9915570486 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ ਗੱਡੀ 2007 ਮਾਡਲ 1,20,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਦੀ ਡੀਲ ਕਰ ਸਕਦੇ ਹੋ ਜੀ। ਚੌਥੇ ਸੂਏ ਮੱਝ ਵਿਕਾਊ ਹੈ ਜੀ, ਦੁੱਧ 11 ਲੀਟਰ। ਚੌਥੇ ਸੂਏ ਮੱਝ ਵਿਕਾਊ ਹੈ, ਦੁੱਧ 11 ਲੀਟਰ, ਏਰੀਆ ਜਲਾਲਾਬਾਦ, ਰੇਟ 90,000। 8846709011, 8846709011 ਇਸ ਨੰਬਰ ਤੇ ਫੋਨ ਕਰਕੇ ਚੌਥੇ ਸੂਏ ਮੱਝ 11 ਲੀਟਰ ਦੁੱਧ 90,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਟਰਾਲੀ ਵਿਕਾਊ ਹੈ ਜੀ, ਟਰਾਲੀ ਵਿਕਾਊ ਆ, 9x6 ਦੀ ਟਰਾਲੀ ਹੈ ਜੀ, ਏਰੀਆ ਅੰਮ੍ਰਿਤਸਰ। ਵੀਡੀਓ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਬਣਾਈ ਹੈ ਵੀਰ ਨੇ, ਜਿਹਦੇ ਵਿੱਚ ਟਰਾਲੀ ਦੀ ਕੰਡੀਸ਼ਨ ਸਾਫ਼ ਪਤਾ ਚੱਲ ਰਹੀ ਹੈ। ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਅੰਮ੍ਰਿਤਸਰ ਏਰੀਆ, 9x6 ਦੀ ਟਰਾਲੀ ਵਿਕਾਊ ਆ, ਰੇਟ ਮੌਕੇ ਤੇ ਦੱਸਿਆ ਜਾਊਗਾ ਜੀ। ਰੇਟ ਹੈ ਜਿਹੜਾ ਤੁਸੀਂ ਮੌਕੇ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, 9815444885। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ। swift ZDI ਗੱਡੀ ਵਿਕਾਊ ਹੈ ਜੀ, ਗੱਡੀ ਵਿਕਾਊ ਆ, swift ZDI ਗੱਡੀ ਹੈ, 2014 ਮਾਡਲ ਹੈ, ਏਅਰ ਬੈਗ, ਟਾਇਰ, ਅਲਾਈ ਵੀਲ ਨਵੇਂ ਨੇ, ਬੈਟਰੀ ਵੀ ਨਵੀਂ ਹੈ, ਪੰਜਾਬ ਨੰਬਰ ਹੈ ਜੀ। 3,70,000 ਰੁਪਏ ਰੇਟ ਰੱਖਿਆ ਗਿਆ ਜੀ। ਤੇ ਬਾਕੀ ਕੋਈ ਐਕਸੀਡੈਂਟ ਨਹੀਂ, ਗੱਡੀ ਸਾਫ਼ ਕੰਡੀਸ਼ਨ ਦੀ ਹੈ ਤੇ ਇੱਕ ਹੱਥ ਚੱਲੀ ਹੋਈ ਗੱਡੀ ਹੈ ਜੀ। ਏਰੀਆ ਭੁੱਚੋ ਨਥਾਣਾ। 94652 90062, 94652 90062 ਇਸ ਨੰਬਰ ਤੇ ਫੋਨ ਕਰਕੇ ਤੁਸੀਂ swift ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਮਹਿੰਦਰਾ 475 ਟਰੈਕਟਰ ਵਿਕਾਊ ਹੈ ਜੀ, ਮਹਿੰਦਰਾ 475 ਟਰੈਕਟਰ ਵਿਕਾਊ ਆ, 2010 ਮਾਡਲ ਹੈ ਜੀ, double clutch, power steering ਹੈ ਜੀ। ਏਰੀਆ ਸੁਖਾਨੰਦ ਬਾਘਾ ਪੁਰਾਣਾ। ਰੇਟ ਦੀ ਗੱਲ ਕਰੀਏ, 3,30,000 ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। 76819 66783, 76819 66783 ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 475 ਟਰੈਕਟਰ ਤੁਸੀਂ ਖਰੀਦ ਸਕਦੇ ਹੋ।
New Holland 5620 tractor ਵਿਕਾਊ ਹੈ ਜੀ, 2021 ਮਾਡਲ, 10,20,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਨਿਊ ਹਾਲੈਂਡ 5620 ਟਰੈਕਟਰ ਵਿਕਾਊ ਆ, 2021 ਮਾਡਲ, ਰੇਟ 10,20,000। ਏਰੀਆ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਜਿਹੜਾ ਵੀਰ ਦਾ ਨੋਟ ਕਰ ਲਓ, 9815925413, 9815925413। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ 5620 ਟਰੈਕਟਰ 2021 ਮਾਡਲ 10,20,000 ਰੁਪਏ 'ਚ ਖਰੀਦ ਸਕਦੇ ਹੋ। ਮਹਿੰਦਰਾ ਇੰਜਨ ਵਾਲਾ ਰੇੜਾ ਵਿਕਾਊ ਹੈ ਜੀ। ਮਹਿੰਦਰਾ ਇੰਜਨ ਵਾਲਾ ਰੇੜਾ ਵਿਕਾਊ ਆ, ਐਮਰਜੈਂਸੀ ਸੇਲ ਕਰਨਾ ਜੀ। ਜੈਕ ਵਾਲੀ ਟਰਾਲੀ ਹੈ। ਏਰੀਆ ਜੀ ਤਲਵਾੜਾ ਹੁਸ਼ਿਆਰਪੁਰ, ਨਾਲ ਬੇਲਣਾ ਵੀ ਹੈ। 98144 93537, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਖੇਤੀਬਾੜੀ ਵਾਲੇ ਸੰਦਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਗੱਡੀਆਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਬਿਜ਼ਨਸ ਹੈ ਤੁਹਾਡਾ, ਤਾਂ ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰੋ। 9877988446 ਸਾਡਾ WhatsApp number ਹੈ। ਇਸ ਨੰਬਰ ਤੇ ਪ੍ਰੋਪਰ ਵੀਡੀਓ ਤੇ ਜਾਣਕਾਰੀ ਭੇਜ ਸਕਦੇ ਹੋ। Modify 4 3600 ਟਰੈਕਟਰ ਵਿਕਾਊ ਹੈ ਜੀ। Modify 4 3600 ਟਰੈਕਟਰ ਵਿਕਾਊ ਹੈ ਜੀ। Power steering, turbo, 75 HP engine, 3 speed, tyre ਨਵੇਂ ਨੇ ਜੀ, ਤੇਲ ਬ੍ਰੇਕਾਂ, ਏਰੀਆ ਕੋਟਕਪੂਰਾ, ਰੇਟ 7,50,000, 90412 56004, 90412 56004। ਇਸ ਨੰਬਰ ਤੇ ਫੋਨ ਕਰਕੇ modify 4 3600 tractor, power steering ਜਿਹੜਾ ਤੁਸੀਂ ਇਹ ਟਰੈਕਟਰ 7,50,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਟਰਾਲੀ ਵਿਕਾਊ ਹੈ ਜੀ, ਡੈਂਪਰ ਟਰਾਲੀ ਹੈ। ਇਹਦਾ ਸਾਈਜ਼ ਹੈ 11 ਬਾਈ 6.6, ਰੇਟ 1,40,000। ਬੇਦਾਗ ਟਾਇਰ ਨੇ, ਫੁੱਲ ਹੈਵੀ, ਏਰੀਆ ਸੁਨਾਮ। ਬੇਦਾਗ ਟਾਇਰ ਨੇ ਜੀ, ਫੁੱਲ ਹੈਵੀ ਟਰਾਲੀ ਹੈ, 11 ਬਾਈ 6.6 ਦੀ, ਰੇਟ 140 ਹੈ ਜੀ। ਏਰੀਆ ਸੁਨਾਮ ਹੈ ਜੀ। 9592733008, 9592733008, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਹਿੰਦਰਾ ਅਰਜੁਨ 555 ਟਰੈਕਟਰ ਵਿਕਾਊ ਹੈ ਜੀ, ਪਾਵਰ ਪਲੱਸ, 2015 ਮਾਡਲ, ਮੇਰਠ ਨੰਬਰ ਹੈ ਜੀ, 57 HP, rate 2,80,000, area ਜੀ ਸਰਧਾਣਾ ਯੂਪੀ। ਨੰਬਰ ਸਕਰੀਨ ਤੇ ਸ਼ੋਅ ਹੈ ਮਾਲਕ ਵੀਰ ਦਾ, ਤੁਸੀਂ ਨੋਟ ਕਰ ਲਓ ਜੀ, 81719 80151, 81719 80151। ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਅਰਜੁਨ 555 ਪਾਵਰ ਪਲੱਸ ਟਰੈਕਟਰ 2015 ਮਾਡਲ 2,80,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ YouTube tractor ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।